ਕਮਲ ਦੀ ਉਦਾਹਰਨ ਬੜੀ ਵਾਰ ਆਈ ਗੁਰਬਾਣੀ ਵਿੱਚ, ਸ਼ਾਇਦ ਤੁਹਾਡੇ ਵਿੱਚੋਂ ਕਿਸੇ ਨੇ ਦੇਖਿਆ ਹੋਵੇ, ਕਰਨਾਟਕ ਏਰੀਏ ਵਿੱਚ ਬਹੁਤ ਹੁੰਦਾ ਇਹ। ਹੁਣ ਜਿੱਥੇ ਜ਼ਿਆਦਾ ਗੰਦਗੀ ਹੈ ਨਾ, ਤੇ ਪਾਣੀ ਦੇ ਉੱਪਰ ਇੱਕ ਪਰਤ ਬਣ ਜਾਂਦੀ ਹੈ, ਜਲਬ ਕਹਿ ਦਿੰਦੇ ਜਿਹਨੂੰ ਆਪਾਂ, ਉਸ ਜਗ੍ਹਾ ਤੇ ਕਮਲ ਦਾ ਫੁੱਲ ਪੈਦਾ ਹੁੰਦਾ। ਇਹਦਾ ਜਿੰਨੀ ਜੜ ਹੈ, ਜਿੰਨਾ ਮੂਲ ਹੈ, ਉਹ ਗੰਦਗੀ ਦੇ ਵਿੱਚ ਰਹਿੰਦਾ ਹੈ, ਪਰ ਆਪਣੇ ਆਪ ਨੂੰ ਇਹ ਗੰਦਗੀ ਤੋਂ ਵੱਖਰਾ ਰੱਖਦਾ ਹੈ। ਸਭ ਤੋਂ ਬੇਸ਼ਕੀਮਤੀ ਫੁੱਲ ਮੰਨਿਆ ਗਿਆ, ਸਭ ਤੋਂ ਪਿਆਰਾ ਫੁੱਲ ਮੰਨਿਆ ਗਿਆ, ਪਰ ਇਹਦੀ ਪੈਦਾਇਸ਼ ਕਿੱਥੇ ਹੈ? ਗੰਦਗੀ ਦੇ ਵਿੱਚ। ਪੈਦਾ ਗੰਦਗੀ ਦੇ ਵਿੱਚ ਹੁੰਦਾ, ਪਰ ਆਪਣੇ ਆਪ ਨੂੰ ਨਿਰਲੇਪ ਰੱਖਦਾ। ਤੇ ਸਤਿਗੁਰੂ ਜੀ ਨੇ ਬੜੀ ਪਿਆਰੀ ਉਦਾਹਰਨ ਦਿੱਤੀ, ਕਹਿੰਦੇ ਆਹ ਸੰਸਾਰ ਨੂੰ ਲੋਕਾਂ ਨੇ ਗੰਦਗੀ ਕਹਿ ਦਿੱਤਾ, ਹਾਲਾਂਕਿ ਹੈ ਨਹੀਂ ਹੈ। ਕਿਉਂਕਿ ਗੁਰੂ ਪਿਤਾ ਜੀ ਕਹਿੰਦੇ ਇਹ ਨੇਤਰੋ ਮੇਰਿਓ, ਇਹ ਵੈਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਇਹਦੇ ਵਿੱਚ ਤੇਰਾ ਕੋਈ ਦੁਸ਼ਮਣ ਨਹੀਂ ਹੈ, ਸਾਰੇ ਤੇਰੇ ਨੇ। ਇਹ ਤਾਂ ਠੀਕ ਹੈ ਤੂੰ ਕਰਮਾਂ ਕਰਕੇ ਕਿਸੇ ਨੂੰ ਦੁਸ਼ਮਣ ਮੰਨ ਕੇ ਬੈਠਾ। ਹੁਣ ਜੰਮਦੇ ਬੱਚੇ ਦਾ ਕੋਈ ਦੁਸ਼ਮਣ ਥੋੜ੍ਹੀ ਹੁੰਦਾ। ਜਿੱਦਾਂ ਜਿੱਦਾਂ ਬੱਚਾ ਵੱਡਾ ਹੋਈ ਜਾਂਦਾ, ਉੱਦਾਂ ਉੱਦਾਂ ਉਹਨੂੰ ਘਰ ਦੇ ਵਿੱਚੋਂ ਇਹ ਚੀਜ਼ਾਂ ਸਿਖਾਈਆਂ ਜਾਂਦੀਆਂ। ਚਾਰ ਮਹੀਨੇ ਦਾ, ਛੇ ਮਹੀਨੇ ਦਾ ਬੱਚਾ, ਤੁਸੀਂ ਉਹਨੂੰ ਨਾ ਰੋਕੋ, ਦੁਸ਼ਮਣ ਦੀ ਗੋਦੀ ਵਿੱਚ ਵੀ ਜਾ ਕੇ ਬਹਿ ਜਾਏਗਾ। ਪਰ ਜਿੱਦਾਂ ਜਿੱਦਾਂ ਬੱਚਾ ਵੱਡਾ ਹੋਈ ਜਾਂਦਾ ਨਾ, ਉੱਦਾਂ ਉੱਦਾਂ ਉਹਦੇ ਮਨ ਦੇ ਵਿੱਚ ਇਹ ਗੱਲਾਂ ਪਰਿਵਾਰ ਦੇ ਮੈਂਬਰਾਂ ਦੇ ਵੱਲੋਂ ਪਾਈਆਂ ਜਾਂਦੀਆਂ ਨੇ ਕਿ ਪੁੱਤਰ ਤੇਰਾ ਤਾਇਆ, ਉਹਦੇ ਨਾਲ ਆਪਣੀ ਨਹੀਂ ਬਣਦੀ, ਤੂੰ ਵੀ ਉਹਦੇ ਘਰੇ ਨਹੀਂ ਜਾਣਾ। ਪੁੱਤਰ ਤੇਰੀ ਚਾਚੀ ਆ, ਉਹਦੇ ਨਾਲ ਮੇਰੀ ਨਹੀਂ ਬਣਦੀ, ਤੂੰ ਵੀ ਉਹਨੂੰ ਨਹੀਂ ਬੁਲਾਉਣਾ। ਪੁੱਤਰ ਤੇਰੇ ਮਾਸੜ ਨਾਲ ਨਹੀਂ ਬਣਦੀ। ਜੋ ਵੀ ਰਿਸ਼ਤੇਦਾਰ ਹੈ, ਜੋ ਵੀ ਆਂਢੀ ਗੁਆਂਢੀ ਹੈ, ਬਣਦੀ ਮਾਂ-ਬਾਪ ਦੀ ਨਹੀਂ ਹੈ। ਤੇ ਮਾਂ-ਬਾਪ ਬਹੁਤੀ ਵਾਰ ਆਪਣਾ ਭੈੜਾ ਔਗਣ ਧੀਆਂ ਪੁੱਤਰਾਂ ਦੇ ਹਿਰਦੇ ਦੇ ਵਿੱਚ ਵੀ ਬੋ ਦਿੰਦੇ ਨੇ। ਆਪ ਤਾਂ ਬਣਦੀ ਨਹੀਂ ਹੈ, ਦੂਜਿਆਂ ਦੀ ਵੀ ਬਣਨ ਦਿੰਦੇ ਨਹੀਂ। ਫਿਰ ਬਹੁਤੀ ਵਾਰ ਰਿਸ਼ਤੇ ਇਸ ਕਰਕੇ ਵੀ ਟੁੱਟ ਜਾਂਦੇ ਨੇ ਕਿ ਫਲਾਨੇ ਰਿਸ਼ਤੇਦਾਰ ਨੂੰ ਮੈਂ ਨਹੀਂ ਬੁਲਾਇਆ, ਤੂੰ ਕਿਉਂ ਬੁਲਾਇਆ? ਲੜਾਈ ਤੇਰੀ ਹੋ ਸਕਦੀ ਹੈ, ਮਨ ਮੁਟਾਵ ਤੇਰਾ ਹੋ ਸਕਦਾ ਹੈ, ਈਰਖਾ ਤੇਰੀ ਹੋ ਸਕਦੀ ਹੈ, ਪਰ ਤੂੰ ਸਾਰੇ ਪਰਿਵਾਰ ਦਾ ਦਾਅਵਾ ਕਿਉਂ ਲੈ ਕੇ ਬੈਠ ਗਿਆ ਕਿ ਜੇ ਕਿਸੇ ਨਾਲ ਮੇਰੀ ਨਹੀਂ ਬਣਦੀ, ਮੇਰੇ ਪੁੱਤਰ ਦੀ ਵੀ ਨਹੀਂ ਬਣਨੀ ਚਾਹੀਦੀ, ਮੇਰੀ ਧੀ ਦੀ ਵੀ ਨਹੀਂ ਬਣਨੀ ਚਾਹੀਦੀ, ਮੇਰੇ ਭਰਾ ਦੀ ਵੀ ਨਹੀਂ ਬਣਨੀ ਚਾਹੀਦੀ, ਮੇਰੀ ਪਤਨੀ ਦੀ ਵੀ ਨਹੀਂ ਬਣਨੀ ਚਾਹੀਦੀ। ਹੁਣ ਔਗਣ ਬਾਅਦ ਵਿੱਚ ਆਉਂਦੇ ਨੇ, ਬੱਚੇ ਦਾ ਜਨਮ ਹੋ ਜਾਂਦਾ, ਉਹਦੇ ਵਿੱਚ ਕੋਈ ਵੀ ਔਗਣ ਨਹੀਂ ਹੈ। ਇਸੇ ਕਰਕੇ ਬੱਚੇ ਨੂੰ ਰੱਬ ਦਾ ਰੂਪ ਕਿਹਾ ਜਾਂਦਾ। ਨਾ ਉਹਦੇ ਅੰਦਰ ਕਾਮ ਹੈ, ਨਾ ਉਹਦੇ ਅੰਦਰ ਕ੍ਰੋਧ ਹੈ, ਨਾ ਉਹਦੇ ਅੰਦਰ ਲਾਲਚ ਹੈ, ਨਾ ਉਹਦੇ ਅੰਦਰ ਈਰਖਾ ਹੈ। ਹਰੇਕ ਨੂੰ ਪਿਆਰਾ ਲੱਗਦਾ। ਜਿੱਦਾਂ ਜਿੱਦਾਂ ਬੱਚਾ ਵੱਡਾ ਹੋਈ ਜਾਂਦਾ, ਉੱਦਾਂ ਉੱਦਾਂ ਉਹਦੇ ਅੰਦਰ ਔਗਣ ਆਈ ਜਾਂਦੇ ਨੇ। ਕਹਿੰਦੇ ਉਸੇ ਤਰ੍ਹਾਂ ਪੈਦਾਇਸ਼ ਬੱਚੇ ਦੀ ਕੋਮਲ ਫੁੱਲ ਵਰਗੀ ਹੁੰਦੀ ਹੈ, ਪਰ ਉਹਦੀ ਪੈਦਾਇਸ਼ ਵਿੱਚ ਹੌਲੀ ਹੌਲੀ ਵਿਕਾਰਾਂ ਦਾ, ਵਹਿਮਾਂ ਭਰਮਾਂ ਦਾ ਚਿੱਕੜ ਪੈਦਾ ਹੋ ਜਾਂਦਾ ਹੈ, ਤੇ ਉਹ ਚਿੱਕੜ ਫਿਰ ਉਹਨੂੰ ਚੱਲਣ ਨਹੀਂ ਦਿੰਦਾ। ਹੁਣ ਉਸ ਚਿੱਕੜ ਵਿੱਚ ਜੇਕਰ ਮੈਂ ਕਦਮ ਪੁੱਟਾਂ ਵੀ, ਤੇ ਮਹਾਰਾਜ ਕਹਿੰਦੇ ਇੱਕ ਕਦਮ ਮੈਂ ਪੁੱਟਦਾ ਤੇ ਦੋ ਕਦਮ ਪਿੱਛੇ ਚਲਾ ਜਾਂਦਾ। ਆਪਾਂ ਰੋਜ਼ ਪੜ੍ਹਦੇ ਹਾਂ ਤਿਤ ਸਰਵਰੜੈ, ਕਹਿੰਦੇ ਜਿਹੜਾ ਆਹ ਸਰੋਵਰ ਹੈ ਨਾ ਮੇਰੇ ਸਾਹਮਣੇ, ਇਹ ਪਾਣੀ ਦਾ ਨਹੀਂ ਹੈ। ਪਾਣੀ ਦਾ ਸਰੋਵਰ ਤਾਂ ਬੜੀ ਵਾਰ ਬੰਦੇ ਤਰ ਕੇ ਵੀ ਪਾਰ ਹੋ ਜਾਂਦੇ ਨੇ। ਤੇ ਦਲਦਲ ਇੱਕ ਅਜਿਹੀ ਚੀਜ਼ ਹੈ ਜਿਹਦੇ ਵਿੱਚ ਬੰਦਾ ਜਿੰਨੇ ਪੈਰ ਮਾਰੀ ਜਾਂਦਾ ਨਾ, ਓਨਾ ਥੱਲੇ ਧਸੀ ਜਾਂਦਾ। ਕਹਿੰਦੇ ਪੰਕਜ ਮੋਹ, ਇੱਥੇ ਪੰਕ ਪਾਠ ਵੱਖਰਾ, ਜ ਪਾਠ ਵੱਖਰਾ ਹੈ। ਕਹਿੰਦੇ ਚਿੱਕੜ ਕਾਹਦਾ ਬਣਿਆ ਹੋਇਆ? ਮੋਹ ਦਾ। ਹੁਣ ਕਹਿੰਦੇ ਮੋਹ ਦਾ ਚਿੱਕੜ ਹੈ, ਹਮ ਦੇਖਾਂ ਤਾਂ ਡੂਬੀ ਅਲੇ, ਮੇਰੇ ਦੇਖਦਿਆਂ ਦੇਖਦਿਆਂ ਪਤਾ ਨਹੀਂ ਕਿੰਨੇ ਡੁੱਬ ਗਏ। ਹੁਣ ਇਹ ਚਿੱਕੜ ਪੈਦਾ ਕਿਹਨੇ ਕੀਤਾ? ਰੱਬ ਨੇ ਥੋੜ੍ਹੀ ਕੀਤਾ, ਇਹ ਮੇਰੇ ਮਨ ਨੇ ਪੈਦਾ ਕਰ ਲਿਆ। ਕਿਸੇ ਨੂੰ ਮੇਰੇ ਮਨ ਨੇ ਆਪਣਾ ਬਹੁਤ ਕਰੀਬੀ ਜਾਣ ਲਿਆ, ਕਿਸੇ ਨੂੰ ਮੇਰੇ ਮਨ ਨੇ ਬਹੁਤ ਦੂਰ ਦਾ ਜਾਣ ਲਿਆ। ਕਰੀਬੀ ਆ ਗਿਆ ਮੈਨੂੰ ਚਾਅ ਚੜ੍ਹ ਜਾਂਦਾ ਹੈ, ਦੂਰ ਦਾ ਆ ਜਾਂਦਾ ਮੇਰੇ ਮੱਥੇ ਤੇ ਤਿਉੜੀ ਪੈ ਜਾਂਦੀ ਹੈ। ਇਹ ਜਿੰਨਾ ਵੀ ਮੋਹ ਦਾ ਚਿੱਕੜ ਹੈ ਜੀਵ ਨੇ ਆਪਣੇ ਆਪ ਪੈਦਾ ਕੀਤਾ। ਤੇ ਸਤਿਗੁਰ ਕਹਿੰਦੇ ਭਾਈ ਜੇ ਤੈਨੂੰ ਲੱਗਦਾ ਹੈ ਨਾ ਮੋਹ ਦਾ ਚਿੱਕੜ ਹੈ, ਇੱਥੇ ਤੂੰ ਗੁਰੂ ਦੇ ਸ਼ਬਦ ਰੂਪੀ ਆਸਰੇ ਦੇ ਨਾਲ ਤਰ ਸਕਦਾ ਹੈ। ਕਿੱਦਾਂ? ਜਿੱਦਾਂ ਕਹਿੰਦੇ ਕਮਲ ਦਾ ਫੁੱਲ ਪੈਦਾ ਗੰਦਗੀ ਦੇ ਵਿੱਚ ਹੁੰਦਾ ਹੈ, ਪਰ ਆਪਣੇ ਆਪ ਨੂੰ ਗੰਦਗੀ ਤੋਂ ਵੱਖਰਾ ਰੱਖਦਾ ਹੈ। ਚਰਨ ਕਮਲ ਜਾ ਕਾ ਮਨ ਰਾਪੈ, ਕਹਿੰਦੇ ਜਿਸ ਗੁਰਸਿੱਖ ਦਾ ਪਰਮੇਸ਼ਰ ਵਾਹਿਗੁਰੂ ਜੀ ਤੇਰੇ ਨਾਮ ਰੂਪੀ ਚਰਨ ਕਮਲਾਂ ਦੇ ਨਾਲ ਮਨ ਰੰਗਿਆ ਗਿਆ। ਹੁਣ ਵੇਖੋ ਭਾਗਾਂ ਵਾਲਿਓ, ਬਾਣੀ ਜਦੋਂ ਵੀ ਗੱਲ ਕਰੇਗੀ ਨਾ ਮਨ ਦੀ ਕਰੇਗੀ। ਤੇ ਮੈਂ ਵਾਰ-ਵਾਰ ਬੇਨਤੀ ਕਰਦਾ, ਬਾਣੀ ਪੜ੍ਹਨ ਦੇ ਨਾਲ ਸਾਡੇ ਤਨ ਤੇ ਅਸਰ ਨਹੀਂ ਹੋਣਾ, ਕਿਉਂਕਿ ਬੁਰੇ ਖਿਆਲਾਤ ਮੇਰੇ ਤਨ ਦੇ ਵਿੱਚ ਨਹੀਂ ਹੈ, ਮੇਰੇ ਮਨ ਦੇ ਵਿੱਚ ਹੈ। ਕਿਸੇ ਪ੍ਰਤੀ ਈਰਖਾ ਮੇਰੇ ਤਨ ਦੇ ਵਿੱਚ ਨਹੀਂ ਹੈ, ਮੇਰੇ ਮਨ ਦੇ ਵਿੱਚ ਹੈ। ਕਿਸੇ ਦਾ ਬੁਰਾ ਮੇਰਾ ਤਨ ਨਹੀਂ ਸੋਚਦਾ, ਕਿਸੇ ਦਾ ਬੁਰਾ ਮੇਰਾ ਮਨ ਸੋਚਦਾ ਹੈ। ਤੇ ਸਤਿਗੁਰ ਦੀ ਸਮੁੱਚੀ ਬਾਣੀ ਦਾ ਗਿਆਨ ਹੈ ਉਹ ਮੇਰੇ ਮਨ ਦੇ ਲਈ ਹੈ। ਜਿੱਦਾਂ ਜਿੱਦਾਂ ਜੀਵ ਬਾਣੀ ਦਾ ਅਭਿਆਸ ਕਰੀ ਜਾਂਦਾ ਹੈ, ਬਾਣੀ ਨੂੰ ਪੜ੍ਹੀ ਜਾਂਦਾ ਹੈ, ਬਾਣੀ ਨੂੰ ਵਿਚਾਰੀ ਜਾਂਦਾ ਹੈ, ਉੱਦਾਂ ਉੱਦਾਂ ਇਹਦੇ ਮਨ ਦੇ ਵਿੱਚੋਂ ਭੈੜੀਆਂ ਵਾਦੀਆਂ ਘਟਦੀਆਂ ਜਾਂਦੀਆਂ ਨੇ। ਮੰਨੋ ਜਿਹੜੀ ਕਿੰਨੇ ਤਰ੍ਹਾਂ ਦੀ ਮੈਲ ਮਨ ਨੇ ਅੰਦਰ ਟਿਕਾ ਕੇ ਰੱਖੀ ਹੋਈ ਹੈ, ਬਾਣੀ ਦੇ ਸਾਬਣ ਦੇ ਨਾਲ ਹੌਲੀ ਹੌਲੀ ਉਹ ਧੁੱਪਦੀ ਜਾਂਦੀ ਹੈ, ਇਹਦਾ ਮਨ ਨਿਰਮਲ ਹੋ ਜਾਂਦਾ। ਫਿਰ ਪਹਿਲਾਂ ਮਹਾਰਾਜ ਕਹਿੰਦੇ ਅਵਸਥਾ ਕੀ ਸੀ? ਜੀਉ ਮੈਲੇ ਬਾਹਰੋਂ ਨਿਰਮਲ। ਮੇਰੇ ਅੰਦਰ ਕੂੜ ਭਰਿਆ ਸੀ, ਅੰਦਰ ਮੇਰੇ ਵਹਿਮ ਭਰਮ ਭਰੇ ਸੀ, ਬਾਹਰੋਂ ਮੈਂ ਬੜਾ ਸਾਫ਼ ਹਾਂ, ਬਾਹਰੋਂ ਬੜੇ ਪਿਆਰੇ ਜਿਹੇ ਕੱਪੜੇ ਪਾ ਕੇ ਰੱਖਦਾ, ਹੋ ਸਕਦਾ ਬ੍ਰਾਂਡਡ ਵੀ ਤਨ ਤੇ ਪਾ ਕੇ ਰੱਖਦਾ ਹੋਵਾਂ, ਪਰ ਮਨ ਦੇ ਵਿੱਚ ਬੜਾ ਕੁਝ ਭਰਿਆ। ਅੱਜ ਗੁਰੂ ਦੀ ਕਿਰਪਾ ਹੋਈ, ਅੱਜ ਗੁਰੂ ਦੀ ਕਲਾ ਵਰਤੀ, ਅੰਦਰੋਂ ਵੀ ਗੁਰੂ ਪਿਤਾ ਜੀ ਨੇ ਮੈਨੂੰ ਸਾਫ਼ ਕਰ ਦਿੱਤਾ। ਹੁਣ ਦੂਜੀ ਅਵਸਥਾ ਕੀ ਬਣ ਗਈ? ਜੀਉ ਨਿਰਮਲ ਬਾਹਰੋਂ ਨਿਰਮਲ। ਪਰ ਕਦੋਂ? ਸਤਿਗੁਰ ਤੇ ਕਰਨੀ ਕਮਾਣੀ। ਜਦੋਂ ਮੈਂ ਸਤਿਗੁਰ ਦੀ ਦਿੱਤੀ ਹੋਈ ਕਿਰਤ ਨੂੰ ਕਮਾਇਆ, ਸਤਿਗੁਰ ਦੀ ਦਿੱਤੀ ਹੋਈ ਕਰਨੀ ਨੂੰ ਕਮਾਇਆ, ਤੇ ਕਹਿੰਦੇ ਫਿਰ ਮੇਰਾ ਮਨ ਪਰਮੇਸ਼ਰ ਜੀ ਤੇਰੇ ਚਰਨ ਕਮਲਾਂ ਦੇ ਨਾਲ ਰੰਗਿਆ ਗਿਆ। ਚਰਨ ਕਮਲ ਜਾ ਕਾ ਮਨ ਰਾਪੈ। ਤੇ ਹੁਣ ਹੋਇਆ ਕਿ ਸੋਗ ਅਗਨ ਤਿਸ ਜਨ ਨਾ ਵਿਆਪੈ। ਹੁਣ ਅੱਗਾਂ ਵੀ ਬੜੇ ਤਰ੍ਹਾਂ ਦੀਆਂ ਨੇ। ਗਿਆਨ ਦੀ ਅੱਗ ਮੇਰੇ ਅੰਦਰ ਹੈ, ਈਰਖਾ ਦੀ ਅੱਗ ਮੇਰੇ ਅੰਦਰ ਹੈ, ਮਨ ਮੁਟਾਵ ਦੀ ਅੱਗ ਮੇਰੇ ਅੰਦਰ ਹੈ। ਜੇ ਬਾਹਰੀ ਤੌਰ ਤੇ ਵਿਦਵਾਨਾਂ ਨੇ ਵੱਖ-ਵੱਖ ਅੱਗਾਂ ਮੰਨੀਆਂ ਨੇ ਤੇ ਸਾਡੇ ਸਰੀਰ ਦੇ ਵਿੱਚ ਵੀ ਹੈ। ਤੇ ਵੇਖੋ ਜਿਹੜੀ ਅੱਗ ਜ਼ਿਆਦਾ ਵੱਧ ਜਾਂਦੀ ਹੈ, ਸਮਾਂ ਪਾ ਕੇ ਆਪਾਂ ਉਹਨੂੰ ਰੂਪ ਦੇ ਦਿੰਦੇ ਹਾਂ। ਹੁਣ ਮੰਨੋ ਹਰੇਕ ਘਰ ਵਿੱਚ ਹੀਟ ਚੱਲਦੀ ਹੈ, ਤੁਸੀਂ ਹੀਟ ਨੂੰ ਜ਼ਿਆਦਾ ਕਰਦੇ ਹੋ, ਜਿਹੜੀ ਹੀਟ ਅੱਜ ਸਾਨੂੰ ਚੈਨ ਟਿਕਾਊ ਦਿੰਦੀ ਹੈ, ਜਦੋਂ ਉਹਦਾ ਟੈਂਪਰੇਚਰ ਹਾਈ ਹੋ ਜਾਵੇਗਾ ਉਹੀ ਸਾਨੂੰ ਦੁੱਖ ਦੇਵੇਗੀ। ਉਸੇ ਤਰ੍ਹਾਂ ਹਰੇਕ ਸਰੀਰ ਦੇ ਅੰਦਰ ਬੜੇ ਤਰ੍ਹਾਂ ਦੀ ਅਗਨੀ ਟਿਕੀ ਹੋਈ ਹੈ। ਜੇ ਉਹ ਸਥਿਰ ਹੈ, ਸਮਤੋਲ ਹੈ, ਤਾਂ ਜ਼ਿੰਦਗੀ ਬੜੀ ਪਿਆਰੀ ਹੈ। ਪਰ ਜਦੋਂ ਉਹਦੇ ਵਿੱਚੋਂ ਕੋਈ ਵੀ ਅੱਗ ਤੱਤ ਜ਼ਿਆਦਾ ਹੋ ਜਾਂਦਾ ਹੈ, ਈਰਖਾ ਦਾ ਅੱਗ ਤੱਤ ਜ਼ਿਆਦਾ ਹੋ ਗਿਆ, ਇਹ ਲੜਾਈਆਂ ਝਗੜਿਆਂ ਤੱਕ ਚਲਾ ਜਾਂਦਾ ਹੈ, ਦੇਸ਼ਾਂ ਤੱਕ ਚਲਾ ਜਾਂਦਾ ਹੈ। ਇੱਕ ਦੇਸ਼ ਦੀ ਅੱਗ ਦੂਜੇ ਦੇਸ਼ਾਂ ਤੱਕ ਜਲੀ ਜਾਂਦੀ ਹੈ। ਜਦੋਂ ਕਾਮ ਦੀ ਅੱਗ ਵੱਧ ਜਾਂਦੀ ਹੈ, ਇਹ ਕਚਹਿਰੀਆਂ ਕੋਰਟ ਤਲਾਕ ਤੱਕ ਚਲੀ ਜਾਂਦੀ ਹੈ। ਜਦੋਂ ਮੋਹ ਦੀ ਅੱਗ ਵੱਧ ਜਾਂਦੀ ਹੈ, ਇਹ ਲੋਕਾਂ ਦੇ ਘਰ ਲੁੱਟਣ ਤੱਕ ਚਲੀ ਜਾਂਦੀ ਹੈ। ਲਾਲਚ ਦੀ ਅੱਗ ਹੈ, ਵਿਸ਼ੇ ਵਿਕਾਰਾਂ ਦੀ ਅੱਗ ਹੈ, ਕਿੰਨੇ ਤਰ੍ਹਾਂ ਦੀਆਂ ਅਗਨੀਆਂ ਨੇ ਜਿਨ੍ਹਾਂ ਦੇ ਲਈ ਬਾਹਰ ਸਾਨੂੰ ਕੋਈ ਵੀ ਦਵਾਈ ਨਹੀਂ ਮਿਲੇਗੀ, ਬਾਹਰ ਕੋਈ ਵੀ ਵੈਦ ਨਹੀਂ ਮਿਲੇਗਾ। ਉਹਦਾ ਇੱਕੋ ਇੱਕ ਹੱਲ ਹੈ, ਉਹ ਹੈ ਸਤਿਗੁਰੂ ਮਾਲਕ ਜੀ ਦੀ ਬਾਣੀ। ਜਿੱਦਾਂ ਜਿੱਦਾਂ ਅਸੀਂ ਗੁਰੂ ਦੇ ਬਚਨ ਦੀ ਕਮਾਈ ਕਰੀ ਜਾਵਾਂਗੇ, ਜਦੋਂ ਸਾਡਾ ਮਨ ਕਿਸੇ ਵੀ ਔਗਣ ਨੂੰ ਕਰਨ ਦੇ ਲਈ ਕਰੇਗਾ ਤੇ ਉੱਥੇ ਗੁਰੂ ਦਾ ਸ਼ਬਦ ਅੱਗੇ ਆਵੇਗਾ। ਤੇ ਜੇ ਮੇਰੇ ਮਨ ਨੇ ਗੁਰੂ ਦਾ ਸ਼ਬਦ ਸੁਣ ਲਿਆ, ਮੰਨ ਲਿਆ, ਬੁਰਾਈ ਕਰਨ ਤੋਂ ਹਟ ਗਿਆ, ਜ਼ਿੰਦਗੀ ਸੋਹਣੀ ਬਣ ਗਈ। ਤੇ ਜੇਕਰ ਗੁਰੂ ਦਾ ਸ਼ਬਦ ਪਾਸੇ ਕਰ ਦਿੱਤਾ, ਬੁਰਾਈ ਕਰ ਲਈ, ਸਮਾਂ ਪਾ ਕੇ ਅਪਰਾਧ ਬਣ ਗਿਆ। ਇਸੇ ਕਰਕੇ ਗੁਰੂ ਸੰਗ ਸਾਡੇ ਕਿੱਦਾਂ? ਬਚਨਾਂ ਕਰਕੇ। ਹੁਣ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਚੌਵੀ ਘੰਟੇ ਨਾਲ ਥੋੜ੍ਹੀ ਚੁੱਕੀ ਫਿਰਦੇ ਹਾਂ, ਪਰ ਗੁਰੂ ਦੀ ਬਾਣੀ ਕੀ ਕਹਿੰਦੀ ਹੈ? ਕਹਿੰਦੇ ਗੁਰ ਮੇਰੇ ਸੰਗ ਸਦਾ ਹੈ ਨਾਲੇ, ਕਿ ਗੁਰੂ ਸਦਾ ਮੇਰੇ ਨਾਲ ਹੈ। ਜਾਂ ਆਪਾਂ ਸ਼ਬਦ ਪੜ੍ਹਦੇ ਹਾਂ, ਤੂੰ ਮੇਰਾ ਰਾਖਾ ਸਭਨੀ ਥਾਈਂ, ਤੇ ਉੱਥੇ ਮਹਾਰਾਜ ਚੌਵੀ ਘੰਟੇ ਸਾਡੇ ਨਾਲ ਥੋੜ੍ਹੀ ਹੈ ਗ੍ਰੰਥ ਕਰਕੇ। ਜਾਂ ਆਪਾਂ ਸ਼ਬਦ ਪੜ੍ਹਦੇ ਹਾਂ, ਘਰ ਬਾਹਰ ਤੇਰਾ ਭਰਵਾਸਾ, ਕਿ ਚਾਹੇ ਮੈਂ ਘਰ ਵਿੱਚ ਹੋਵਾਂ ਤੇ ਚਾਹੇ ਬਾਹਰ ਆ, ਮੈਨੂੰ ਵਾਹਿਗੁਰੂ ਜੀ ਤੇਰਾ ਹੀ ਆਸਰਾ ਹੈ। ਉੱਥੇ ਆਸਰਾ ਕਿਹੜੀ ਚੀਜ਼ ਦਾ ਹੈ? ਸ਼ਬਦ ਦਾ। ਜੇ ਮੇਰੇ ਹਿਰਦੇ ਵਿੱਚ ਗੁਰੂ ਦਾ ਸ਼ਬਦ ਹੈ, ਗੁਰੂ ਦੇ ਸ਼ਬਦ ਪ੍ਰਤੀ ਭੈ ਹੈ, ਤੇ ਜਦੋਂ ਮੈਂ ਕੋਈ ਚੋਰੀ ਕਰਨ ਲੱਗਾ ਨਾ, ਤੇ ਉੱਥੇ ਗੁਰੂ ਦਾ ਸ਼ਬਦ ਅੱਗੇ ਆਵੇਗਾ, ਚੋਰ ਕੀ ਹਾਮਾ ਭਰੇ ਨਾ ਕੋਏ। ਉੱਥੇ ਗੁਰੂ ਦਾ ਸ਼ਬਦ ਅੱਗੇ ਆ ਗਿਆ ਤੇ ਮੈਂ ਕੀ ਕੀਤਾ? ਗੁਰੂ ਦਾ ਸ਼ਬਦ ਮੰਨ ਲਿਆ, ਚੋਰੀ ਛੱਡ ਦਿੱਤੀ ਤੇ ਕੱਲ੍ਹ ਨੂੰ ਚੋਰੀ ਦੇ ਕਲੰਕ ਤੋਂ ਬਚ ਗਿਆ। ਤੇ ਜੇ ਮੈਂ ਕਹੇ ਤਾਂ ਛੱਡੋ ਖੜਾ ਜੀ, ਕਿਹੜਾ ਕੋਈ ਦੇਖਦਾ, ਚੋਰੀ ਕਰ ਲਓ, ਗੁਰੂ ਦਾ ਸ਼ਬਦ ਪਾਸੇ ਕਰ ਦਿੱਤਾ, ਚੋਰੀ ਕਰ ਲਈ, ਸਮਾਂ ਪਾ ਕੇ ਉਹ ਪਕੜੀ ਗਈ, ਜ਼ਿੰਦਗੀ ਭਰ ਦਾ ਕਲੰਕ ਮੱਥੇ ਤੇ ਲੱਗ ਗਿਆ। ਕੋਈ ਵੀ ਆਪਾਂ ਔਗਣ ਕਰਦੇ ਹਾਂ, ਕਿਸੇ ਦਾ ਬੁਰਾ ਸੋਚਦੇ ਹਾਂ, ਉੱਥੇ ਵੀ ਮਹਾਰਾਜ ਕਹਿੰਦੇ ਪਰ ਕਾ ਬੁਰਾ ਨਾ ਰੱਖੋ ਚੀਤ, ਕਿ ਭਲਿਆ ਕਿਸੇ ਦਾ ਬੁਰਾ ਨਾ ਰੱਖ। ਅੱਜ ਕਿਸੇ ਪ੍ਰਤੀ ਬੁਰੀ ਭਾਵਨਾ ਰੱਖਦਾ ਨਾ, ਆਪਣੇ ਅੰਦਰ ਨੂੰ ਹੀ ਸਾੜੀ ਜਾਵੇਂਗਾ, ਅਗਲੇ ਤੱਕ ਤਾਂ ਕੁਝ ਵੀ ਨਹੀਂ ਜਾਣਾ। ਤੇਰੇ ਕਿੰਨੇ ਸਵਾਸ ਅਜਾਈਂ ਚਲੇ ਜਾਣੇ ਆ, ਅੰਦਰੇ ਅੰਦਰ ਝੁਰੀ ਜਾਏਗਾ, ਅੰਦਰੇ ਅੰਦਰ ਕੁੜੀ ਜਾਏਗਾ। ਬਹੁਤਿਆਂ ਦੇ ਅੰਦਰ ਈਰਖਾ ਦੀ ਅੱਗ ਸਮਾਂ ਪਾ ਕੇ ਉਹਨਾਂ ਦੇ ਚਿਹਰੇ ਤੇ ਵੀ ਆ ਜਾਂਦੀ ਹੈ। ਚਿਹਰੇ ਦਾ ਨੂਰ ਉੱਡ ਜਾਂਦਾ ਹੈ, ਚਿਹਰੇ ਦਾ ਜਲਾਲ ਉੱਡ ਜਾਂਦਾ ਹੈ, ਦੇਖਣ ਦੀ ਸ਼ਕਤੀ ਦਾ ਧਿਆਨ ਬਦਲ ਜਾਂਦਾ ਹੈ, ਸੋਚਣ ਦਾ ਨਜ਼ਰੀਆ ਬਦਲ ਜਾਂਦਾ ਹੈ, ਅੰਦਰ ਦੀ ਅੱਗ ਸਮਾਂ ਪਾ ਕੇ ਤਨ ਤੇ ਆ ਜਾਂਦੀ ਹੈ। ਤੇ ਸਤਿਗੁਰੂ ਜੀ ਕਹਿੰਦੇ ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ।
ਸ਼ਹੀਦਾਂ ਦੇ ਸਰਤਾਜ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਇਆ ਤੇ ਮਹਾਰਾਜ ਜੀ ਦੇ ਚਿਹਰੇ ਦਾ ਜਲਾਲ ਘਟਿਆ ਨਹੀਂ ਹੈ। ਕਿਉਂ? ਗੁਰੂ ਪਿਤਾ ਜੀ ਨੇ ਉੱਥੇ ਸੋਚਿਆ ਹੀ ਨਹੀਂ ਕਿ ਜਿਹੜਾ ਅੱਗੇ ਅੱਗ ਡਾਹ ਰਿਹਾ ਮੈਂ ਉਹਨੂੰ ਸ਼ਰਾਪ ਦੇ ਦੇਵਾਂਗਾ, ਜਿਹੜਾ ਮੇਰੇ ਸੀਸ ਵਿੱਚ ਤੱਤੀ ਰੇਤ ਪਾ ਰਿਹਾ ਮੈਂ ਉਹਦਾ ਕੱਖ ਨਹੀਂ ਛੱਡਾਂਗਾ। ਕਿਉਂਕਿ ਮਹਾਰਾਜ ਜੀ ਉੱਥੇ ਕਰਤਾਰ ਦੇ ਭਾਣੇ ਵਿੱਚ ਹੈ। ਉਹ ਭਾਵੇਂ ਕੁਝ ਵੀ ਕਰ ਰਹੇ ਨੇ, ਕੋਈ ਤੱਤੀ ਰੇਤ ਪਾਈ ਜਾ ਰਿਹਾ ਹੈ, ਕੋਈ ਬਾਲਣ ਝੋਕਾ ਡਾਹੀ ਜਾ ਰਿਹਾ ਹੈ, ਕੋਈ ਤੱਤੀ ਤਵੀ ਤੇ ਬਿਠਾ ਰਿਹਾ ਹੈ, ਕੋਈ ਇਹ ਸਾਰੇ ਦ੍ਰਿਸ਼ ਨੂੰ ਦੇਖ ਰਿਹਾ ਹੈ, ਪਰ ਗੁਰੂ ਪਿਤਾ ਜੀ ਦੀ ਦ੍ਰਿਸ਼ਟੀ ਸਮਤੋਲ ਹੈ। ਉੱਥੇ ਨਾ ਕਿਸੇ ਪ੍ਰਤੀ ਬੁਰਾ ਸੋਚ ਰਹੇ ਆ, ਨਾ ਕਿਸੇ ਨੂੰ ਬੁਰਾ ਕਹਿ ਰਹੇ ਆ। ਕਲਗੀਧਰ ਮਹਾਰਾਜ ਜੀ ਆਨੰਦਪੁਰ ਦੀ ਨਗਰੀ ਨੂੰ ਛੱਡਦੇ ਆ, ਕਦੀ ਕਿਸੇ ਨੂੰ ਸ਼ਰਾਪ ਨਹੀਂ ਦਿੰਦੇ ਕਿ ਆਨੰਦਪੁਰ ਦੀ ਨਗਰੀ ਖਾਲੀ ਕਰਾਉਣ ਵਾਲਿਓ ਤੁਹਾਡਾ ਕੱਖ ਨਾ ਰਵੇ। ਇੱਕ ਵਾਰ ਵੀ ਤੁਸੀਂ ਇਤਿਹਾਸ ਵਿੱਚੋਂ ਨਹੀਂ ਪੜ੍ਹੋਗੇ ਕਿ ਮਹਾਰਾਜ ਜੀ ਨੇ ਕਿਹਾ ਹੋਵੇ ਕਿ ਜਿਨ੍ਹਾਂ ਨੇ ਆਨੰਦਪੁਰ ਖਾਲੀ ਕਰਾਇਆ ਅਸੀਂ ਉਹਨਾਂ ਦਾ ਖੁਰਾ ਖੋਜ ਮਿਟਾ ਦੇਵਾਂਗੇ। ਸਾਹਿਬ ਕਹਿੰਦੇ ਕੋਈ ਨਾ ਭਾਈ, ਜੇ ਤੁਸੀਂ ਖੁਸ਼ ਹੋ ਅਸੀਂ ਛੱਡ ਦਿੰਨੇ ਆ। ਗਲਾਬਾ ਪੰਜਾਬਾ ਘਰੇ ਲੈ ਕੇ ਜਾਂਦੇ ਮਹਾਰਾਜ ਜੀ ਨੂੰ, ਉਦੋਂ ਵੀ ਮਹਾਰਾਜ ਜੀ ਇੱਕ ਰਸ ਦੇ ਵਿੱਚ ਨੇ, ਪਰ ਅੱਜ ਗਲਾਬਾ ਤੇ ਪੰਜਾਬਾ ਚੌਕੀਦਾਰ ਦੀ ਆਵਾਜ਼ ਸੁਣ ਕੇ ਡਰ ਜਾਂਦੇ ਆ ਤੇ ਅੱਜ ਦੁਬਾਰਾ ਮਹਾਰਾਜ ਜੀ ਦੇ ਕੋਲੇ ਫੇਰ ਆਉਂਦੇ ਆ ਮਾਛੀਵਾੜੇ ਦੀ ਧਰਤੀ ਤੇ। ਤੇ ਆ ਕੇ ਕੀ ਕਹਿੰਦੇ ਆ, ਥਾਲ ਦੇ ਵਿੱਚ ਕੁਝ ਮਿੱਠਾ ਪਾਇਆ, ਕੁਝ ਕੁ ਪੈਸੇ ਨੇ, ਤੇ ਕਲਗੀਧਰ ਦੇ ਅੱਗੇ ਥਾਲ ਪੇਸ਼ ਕਰ ਦਿੰਦੇ ਆ। ਤੇ ਸਾਹਿਬ ਕਹਿੰਦੇ ਇਹ ਕੀ ਭਾਈ? ਕਹਿੰਦੇ ਮਹਾਰਾਜ ਜੀ ਵੇਖੋ, ਸਮੇਂ ਦੀ ਸਰਕਾਰ ਨੇ ਨਾ ਤੁਹਾਨੂੰ ਬਾਗੀ ਕਰਾਰ ਦੇ ਦਿੱਤਾ ਤੇ ਤੁਹਾਡਾ ਤਾਂ ਪਤਾ ਨਹੀਂ ਕੀ ਹੋਣਾ ਕੀ ਨਹੀਂ ਹੋਣਾ, ਮਾਫ ਕਰਨਾ, ਤੁਹਾਡੇ ਕਰਕੇ ਅਸੀਂ ਆਪਣਾ ਪਰਿਵਾਰ ਨਹੀਂ ਮਰਵਾ ਸਕਦੇ, ਤੇ ਕਿਰਪਾ ਕਰੋ ਜਿੰਨੀਆਂ ਕੁ ਰਾਤਾਂ ਤੁਸੀਂ ਸਾਡੇ ਘਰੇ ਰਹਿ ਲਏ, ਸੇਵਾ ਕਰ ਲਈ ਬਹੁਤ ਹੈ, ਕਿਰਪਾ ਕਰਕੇ ਮਾਲਕ ਜੀ ਸਾਡਾ ਘਰ ਛੱਡ ਕੇ ਚਲੇ ਜਾਓ। ਮਾਛੀਵਾੜੇ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਵਿੱਚ ਉਹ ਵੀ ਸਮਾਂ ਆਇਆ ਕਿ ਇੱਕ ਸਮਾਂ ਉਹ ਹੈ ਕਿ ਲੋਕ ਲਾਈਨਾਂ ਬਣਾ ਕੇ ਖੜ੍ਹੇ ਨੇ ਕਲਗੀਧਰ ਦੇ ਦਰਸ਼ਨ ਕਰਨ ਦੇ ਲਈ। ਕੋਈ ਪੰਜ ਕਲਾ ਸ਼ਸਤਰ ਲੈ ਕੇ ਆ ਰਿਹਾ, ਕੋਈ ਨਾਗਣੀ ਵਰਸ਼ਾ ਬਣਾ ਕੇ ਲੈ ਕੇ ਆ ਰਿਹਾ, ਕੋਈ ਦੋ ਤਾੜੇ ਦੀ ਬੰਦੂਕ ਬਣਾ ਕੇ ਲੈ ਕੇ ਆ ਰਿਹਾ, ਕੋਈ ਗੈਂਡੇ ਦੀ ਢਾਲ ਬਣਾ ਕੇ ਲੈ ਕੇ ਆ ਰਿਹਾ। ਲੋਕਾਂ ਦੀ ਲਾਈਨ ਲੱਗੀ ਹੈ ਦਰਸ਼ਨ ਕਰਨ ਦੇ ਲਈ। ਪਰ ਅੱਜ ਉਹ ਵੀ ਸਮਾਂ ਆ ਗਿਆ ਕਲਗੀਧਰ ਮਹਾਰਾਜ ਜੀ ਨੂੰ ਘਰ ਕੋਈ ਰੱਖਣ ਨੂੰ ਤਿਆਰ ਨਹੀਂ ਹੈ। ਪਰ ਇੱਕ ਵਾਰ ਵੀ ਅਸੀਂ